ਵਾਹਿਗੁਰੂ ਵਾਹਿਗੁਰੂ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਿਪਾਲ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ, ਹਰ ਜੀਉ ਨਾਮ ਪਰਿਓ ਰਾਮਦਾਸ। ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਕਟਾ ਭਰਪੂਰੀ ਰੇ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਹਰ ਬੇਅੰਤ ਹਉ ਮਿਤ ਕਰ ਵਰਣੋ, ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸ਼ੋ ਰੇ।
ਮੈਂ ਮੂਰਖ ਕੀ ਕੇਤਕ ਬਾਤ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਸੇ ਫਿਰ ਗਰਬਾਸ ਨਾ ਪਰਿਆ ਰੇ। ਸੇ ਫਿਰ ਗਰਬਾਸ ਨਾ ਪਰਿਆ ਰੇ। ਵਾਹਿਗੁਰੂ। ਮਹਲਾ ਪਹਿਲਾ। ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੇ 19ਵੀਂ ਪੌੜੀ ਦੇ ਸ਼ਲੋਕ ਦੀ ਵਿਚਾਰ ਕਰੀਏ। ਇਹ ਸ਼ਲੋਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 956 ਅੰਗ ਉੱਤੇ ਸੁਸ਼ੋਭਿਤ ਹੈ। ਇਹ ਸ਼ਲੋਕ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਹਲਾ ਪਹਿਲਾ, ਸੱਚ ਕੀ ਕਾਤੀ ਸੱਚ ਸਭ ਸਾਰ, ਇੱਥੇ ਸਤਿਗੁਰੂ ਜੀ ਇੱਕ ਹਲਾਲ ਦੀ ਉਦਾਹਰਨ ਲੈ ਕੇ ਸਾਨੂੰ ਸਮਝਾਉਂਦੇ ਹਨ। ਹਲਾਲ ਮੁਸਲਮਾਨ ਲੋਕ ਜੋ ਕਿਸੇ ਨੂੰ ਜਾਨਵਰ ਨੂੰ ਜ਼ਿਬਾ ਕਰਦੇ ਹਨ ਤਾਂ ਉਹ ਹਲਾਲ ਕਰਦੇ ਹਨ। ਉਹਨਾਂ ਦੇ ਕੋਲ ਇੱਕ ਛੁਰੀ ਹੁੰਦੀ ਹੈ ਜਿਸ ਦੇ ਰਾਹੀਂ ਉਹ ਜਾਨਵਰ ਨੂੰ ਹਲਾਲ ਕਰਦੇ ਹਨ ਅਤੇ ਕਹਿੰਦੇ ਹਨ ਕਿ ਅਸੀਂ ਪਰਮਾਤਮਾ ਦੇ ਨਾਂ ਤੇ ਕੁਰਬਾਨੀ ਦਿੱਤੀ ਹੈ। ਤੋ ਸਤਿਗੁਰੂ ਜੀ ਉਹੀ ਉਦਾਹਰਨ ਲੈ ਕੇ ਸਾਨੂੰ ਸਮਝਾਉਂਦੇ ਹਨ ਕਿ ਅਸਲੀ ਹਲਾਲ ਕੀ ਹੈ। ਤੋ ਸਤਿਗੁਰੂ ਜੀ ਪਹਿਲਾਂ ਸਾਨੂੰ ਉਪਦੇਸ਼ ਕਰਦੇ ਹਨ, ਸੱਚ ਕੀ ਕਾਤੀ। ਇਹ ਕਾਤੀ ਜਿਸ ਨਾਲ ਹਲਾਲ ਕਰਨਾ ਹੈ ਉਹ ਛੁਰੀ ਕਿਸ ਦੀ ਹੋਵੇ, ਕਿਸ ਦੀ ਬਣੀ ਹੋਈ ਹੋਵੇ? ਸੱਚ ਦੀ। ਸੱਚ ਅਰਥਾਤ ਉਸ ਵਾਹਿਗੁਰੂ ਦਾ ਨਾਮ, ਪ੍ਰਭੂ ਦੇ ਨਾਮ ਦੀ ਛੁਰੀ ਹੋਵੇ। ਸੱਚ ਸਭ ਸਾਰ, ਅਤੇ ਉਹ ਛੁਰੀ ਜੋ ਬਣੀ ਹੋਈ ਹੋਵੇ ਉਹ ਵੀ ਸੱਚ ਦੀ ਬਣੀ ਹੋਈ ਹੋਵੇ। ਸੱਚ ਸਭ ਸਾਰ, ਪ੍ਰਭੂ ਦੇ ਨਾਮ ਦਾ ਹੀ ਲੋਹਾ ਉਸ ਛੁਰੀ ਨੂੰ ਲੱਗਿਆ ਹੋਇਆ ਹੋਵੇ। ਘਾੜਤ ਤਿਸ ਕੀ ਅਪਰ ਅਪਾਰ, ਫਿਰ ਇਹੋ ਜਿਹੀ ਜੋ ਕਾਤੀ ਛੁਰੀ ਹੈ ਜੋ ਕਿ ਪ੍ਰਭੂ ਦੇ ਨਾਮ ਤੋਂ ਬਣੀ ਹੈ ਅਤੇ ਜਿਸ ਤੇ ਲੋਹਾ ਵੀ ਜੋ ਹੈ ਉਹੀ ਪ੍ਰਭੂ ਦੇ ਨਾਮ ਦਾ ਲੱਗਿਆ ਹੋਇਆ ਹੈ। ਫਿਰ ਸਤਿਗੁਰੂ ਜੀ ਕਹਿੰਦੇ ਹਨ, ਘਾੜਤ ਤਿਸ ਕੀ ਅਪਰ ਅਪਾਰ, ਉਸ ਦੀ ਘਾੜਤ ਜੋ ਹੈ ਉਹ ਫਿਰ ਬਹੁਤ ਹੀ ਸੁੰਦਰ ਹੋਵੇਗੀ, ਅਪਰ ਅਪਾਰ ਹੋਵੇਗੀ। ਸ਼ਬਦੇ ਸਾਣ ਰਖਾਈ ਲਾਏ, ਇਹ ਜੋ ਛੁਰੀ ਹੈ ਜਿਸ ਦੇ ਨਾਲ ਹਲਾਲ ਕਰਦੇ ਹਨ, ਸਤਿਗੁਰੂ ਜੀ ਕਹਿੰਦੇ ਨੇ ਇਹੋ ਜਿਹੀ ਛੁਰੀ ਲਓ ਜੋ ਸੱਚ ਦੀ ਛੁਰੀ ਹੈ ਅਤੇ ਸੱਚ ਦੇ ਰੂਪੀ ਪ੍ਰਭੂ ਦੇ ਨਾਮ ਦੇ ਲੋਹੇ ਦੀ ਬਣੀ ਹੋਵੇ। ਅਤੇ ਇਸ ਨੂੰ ਤਿੱਖਾ ਕਿਸ ਤੇ ਕਰਨਾ ਹੈ? ਸ਼ਬਦੇ ਸਾਣ, ਸਾਣ ਜਿਸ ਉੱਤੇ ਕਿਸੇ ਚੀਜ਼ ਨੂੰ ਤਿੱਖਾ ਕੀਤਾ ਜਾਂਦਾ ਹੈ, ਇਸ ਛੁਰੀ ਨੂੰ ਸ਼ਬਦ ਦੀ ਸਾਨ ਦੇ ਉੱਤੇ ਤਿੱਖਾ ਕੀਤਾ ਜਾਵੇ। ਸ਼ਬਦੇ ਸਾਣ ਰਖਾਈ ਲਾਏ, ਸ਼ਬਦ ਦੀ ਸਾਨ ਤੇ ਲਾ ਕੇ ਇਸ ਨੂੰ ਤਿੱਖਾ ਕੀਤਾ ਜਾਵੇ। ਗੁਣ ਕੀ ਠਿੱਕੈ ਵਿੱਚ ਸਮਾਏ, ਥੀਕੈ ਮਿਆਨ, ਅਤੇ ਇਹ ਜੋ ਛੁਰੀ ਹੈ ਜਿਸ ਦੇ ਨਾਲ ਹਲਾਲ ਕਰਨਾ ਹੈ, ਉਹ ਪ੍ਰਭੂ ਦੇ ਨਾਮ ਦੀ ਛੁਰੀ ਅਤੇ ਪ੍ਰਭੂ ਦੇ ਨਾਮ ਰੂਪੀ ਲੋਹੇ ਦੀ ਛੁਰੀ ਬਣੀ ਹੋਈ ਹੋਵੇ ਅਤੇ ਉਸ ਨੂੰ ਸ਼ਬਦ ਦੀ ਸਾਨ ਲਾਈ ਹੋਵੇ, ਸ਼ਬਦ ਦੇ ਰਾਹੀਂ ਉਸ ਨੂੰ ਤਿੱਖਾ ਕੀਤਾ ਹੋਵੇ ਅਤੇ ਉਸ ਦੀ ਮਿਆਨ ਕੀ ਹੈ? ਗੁਣ ਕੀ ਥੀਕੈ ਵਿੱਚ ਸਮਾਏ। ਗੁਣ ਉਸ ਵਾਹਿਗੁਰੂ ਦੇ ਗੁਣ, ਪ੍ਰਭੂ ਦੀਆਂ ਸਿਫਤ ਸਲਾਹਾਂ, ਉਸ ਦੀ ਮਿਆਨ ਹੋਵੇ ਪ੍ਰਭੂ ਦੀਆਂ ਸਿਫਤ ਸਲਾਹਾਂ, ਪ੍ਰਭੂ ਦੀ ਸਿਫਤ ਸਲਾਹਾਂ ਵਿੱਚ ਇਹੋ ਜਿਹੀ ਛੁਰੀ ਜੋ ਹੈ ਉਹ ਟਿਕਾਈ ਹੋਵੇ। ਤਿਸ ਕਾ ਕੰਠ ਤਿਸ ਦਾ ਕੁੱਠਾ ਹੋਵੈ ਸ਼ੇਖ। ਕਿਉਂਕਿ ਮੁਸਲਮਾਨ ਦੀ ਕਿਸੇ ਦੀ ਗੱਲ ਕਰ ਰਹੇ ਹਨ, ਇਸ ਕਰਕੇ ਸ਼ੇਖ ਵੀ ਮੁਸਲਮਾਨ ਨੂੰ ਹੀ ਲੈ ਕੇ ਸਾਨੂੰ ਉਪਦੇਸ਼ ਕੀਤਾ ਹੈ, ਕਿਉਂਕਿ ਹਲਾਲ ਦੀ ਗੱਲ ਕਰ ਰਹੇ ਹਨ। ਤਿਸ ਦਾ ਕੁੱਠਾ ਹੋਵੈ ਸ਼ੇਖ। ਇਹੋ ਜਿਹੀ ਛੁਰੀ ਲੈ ਕੇ ਜੋ ਸੱਚ ਦੀ ਛੁਰੀ ਹੈ, ਸੱਚ ਦੀ ਕਾਤੀ ਹੈ, ਜਿਸ ਨੂੰ ਸੱਚ ਰੂਪੀ ਲੋਹਾ ਲੱਗਾ ਹੋਇਆ ਹੈ ਅਤੇ ਜਿਸ ਦੀ ਸਾਨ ਜੋ ਹੈ ਉਹ ਸ਼ਬਦ ਹੈ, ਸ਼ਬਦ ਦੇ ਉੱਤੇ ਉਸ ਸ਼ਬਦ ਦੀ ਸਾਨ ਲਾ ਕੇ ਉਸ ਨੂੰ ਤਿੱਖਾ ਕੀਤਾ ਗਿਆ ਹੈ ਅਤੇ ਉਸ ਛੁਰੀ ਦੀ ਜੋ ਮਿਆਨ ਹੈ ਪ੍ਰਭੂ ਦੀ ਸਿਫਤ ਸਲਾਹ ਮਿਆਨ ਹੈ। ਤਿਸ ਦਾ ਕੁੱਠਾ ਹੋਵੈ ਸ਼ੇਖ। ਜੇਕਰ ਸ਼ੇਖ ਇਸ ਛੁਰੀ ਦਾ ਕੁੱਠਾ ਹੋਵੇ, ਅਰਥਾਤ ਇਸ ਛੁਰੀ ਨਾਲ ਸ਼ੇਖ ਆਪਣੇ ਆਪ ਨੂੰ ਹਲਾਲ ਕਰੇ ਕਿ ਇਹੋ ਜਿਹੇ ਗੁਣ ਸ਼ੇਖ ਦੇ ਵਿੱਚ ਹੋਣ। ਕਿਹੜੇ ਕਿਹੜੇ ਗੁਣ? ਕਿ ਉਸ ਦੇ ਅੰਦਰ ਉਸ ਪਰਮਾਤਮਾ ਦਾ ਨਾਮ ਹੋਵੇ, ਸੱਚ ਕੀ ਕਾਤੀ, ਉਸ ਪਰਮਾਤਮਾ ਦਾ ਨਾਮ ਉਸ ਦੇ ਅੰਦਰ ਹੋਵੇ। ਸ਼ਬਦ ਦੀ ਸਾਨ ਅਰਥਾਤ ਸਤਿਗੁਰੂ ਦਾ ਸ਼ਬਦ ਉਸ ਦੇ ਅੰਦਰ ਸਮਾਇਆ ਹੋਵੇ ਅਤੇ ਗੁਣ ਕੀ ਥੀਕੈ, ਅਤੇ ਗੁਣਾਂ ਰੂਪੀ ਪਰਮਾਤਮਾ ਦੇ ਗੁਣ ਜੋ ਹਨ, ਸਿਫਤ ਸਲਾਹ ਉਸ ਦੇ ਅੰਦਰ ਵਸੇ ਹੋਣ। ਉਹ ਸਦਾ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੇ। ਇਹ ਇਕੱਲਾ ਉਸ ਸ਼ੇਖ ਲਈ ਨਹੀਂ ਹੈ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨ।
ਸਾਖੀ ਦੇ ਤੌਰ ਤੇ ਮਹਾਂਪੁਰਖ ਬੋਲਦੇ ਹਨ, ਉਪਦੇਸ਼ ਕਰਦੇ ਹਨ ਕਿਸੇ ਨੂੰ, ਪਰ ਉਹ ਸਾਰੇ ਜਹਾਨ ਲਈ ਸਾਂਝੀ ਹੁੰਦੀ ਹੈ। ਉਹ ਇੱਥੇ ਸਤਿਗੁਰੂ ਜੀ ਜੋ ਕਹਿ ਰਹੇ ਹਨ ਕਿ ਸ਼ੇਖ ਦੇ ਅੰਦਰ ਜੇਕਰ ਉਸ ਵਾਹਿਗੁਰੂ ਦਾ ਨਾਮ ਹੋਵੇ, ਸਤਿਗੁਰੂ ਦਾ ਸ਼ਬਦ ਹੋਵੇ, ਸਤਿਗੁਰੂ ਦੇ ਸ਼ਬਦ ਦੇ ਨਾਲ ਉਹ ਜੁੜਿਆ ਹੋਇਆ ਹੋਵੇ, ਉਸ ਦੇ ਅੰਦਰ ਪ੍ਰਭੂ ਦੀਆਂ ਸਿਫਤ ਸਲਾਹਾਂ ਹੋਣ, ਤੇ ਇਹੋ ਜਿਹਾ ਜਦੋਂ ਹਲਾਲ ਕੀਤਾ ਜਾਵੇ, ਲੋਹੂ ਲੱਭ ਨਿਕਥਾ ਵੇਖ। ਜਦੋਂ ਜਾਨਵਰ ਕਿਸੇ ਨੂੰ ਹਲਾਲ ਕਰਦੇ ਹਨ ਤਾਂ ਉਸ ਦੇ ਅੰਦਰੋਂ ਲਹੂ ਨਿਕਲਦਾ ਹੈ। ਹਲਾਲ ਕਰਨਾ, ਕੋਹ ਕੋਹ ਕੇ ਮਾਰਨਾ। ਤਾਂ ਜਦੋਂ ਹਲਾਲ ਕਰਦੇ ਹਨ ਉਸ ਦੇ ਅੰਦਰੋਂ ਲਹੂ ਨਿਕਲਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ ਜੇ ਇਹੋ ਜਿਹੀ ਛੁਰੀ ਹੋਵੇ, ਉਸ ਵਾਹਿਗੁਰੂ ਦਾ ਨਾਮ ਹੋਵੇ, ਪ੍ਰਭੂ ਦੀਆਂ ਸਿਫਤ ਸਲਾਹਾਂ ਹੋਣ, ਸਤਿਗੁਰੂ ਦਾ ਸ਼ਬਦ ਹੋਵੇ, ਫਿਰ ਅੰਦਰੋਂ ਹਲਾਲ ਕਰਨ ਤੇ ਕੀ ਨਿਕਲੇਗਾ? ਲੋਹ ਲੱਭ ਨਿਕਤਾ ਵੇਖ। ਫਿਰ ਅੰਦਰੋਂ ਜੋ ਹੈ ਲੱਭ ਜੋ ਹੈ ਉਹ ਬਾਹਰ ਨਿਕਲ ਜਾਏਗਾ। ਲੋਹਾ ਲੋਹੂ ਲੋ ਲਹੂ ਦੀ ਜਗ੍ਹਾ ਦੇ ਉੱਤੇ ਅੰਦਰੋਂ ਲੱਭ ਨਿਕਲੇਗਾ। ਜਦੋਂ ਇਹੋ ਜਿਹੀ ਛੁਰੀ ਉਸ ਪ੍ਰਮਾਤਮਾ ਦੇ ਨਾਮ ਦੀ ਛੁਰੀ ਦੇ ਨਾਲ, ਜਿਹੜੀ ਕਿ ਲੋਹਾ ਵੀ ਜਿਸ ਨੂੰ ਉਸ ਪਰਮਾਤਮਾ ਦੇ ਨਾਮ ਦਾ ਲੱਗਾ ਹੋਵੇ, ਉਹ ਛੁਰੀ ਜੋ ਸ਼ਬਦ ਦੀ ਸ਼ਾਨ ਦੇ ਉੱਤੇ ਤਿੱਖੀ ਕੀਤੀ ਹੋਵੇ, ਜਦੋਂ ਇਹੋ ਜਿਹੀ ਛੁਰੀ ਦੇ ਨਾਲ ਹਲਾਲ ਕੀਤਾ ਜਾਵੇ ਤਾਂ ਉਸ ਦੇ ਅੰਦਰੋਂ ਲਹੂ ਦੀ ਜਗ੍ਹਾ ਦੇ ਉੱਤੇ ਲੱਭ ਜੋ ਅੰਦਰ ਭਰਿਆ, ਲਾਲਚ ਜੋ ਅੰਦਰ ਭਰਿਆ ਹੋਇਆ ਹੈ, ਉਹ ਸਾਰਾ ਨਿਕਲ ਜਾਏਗਾ। ਹੋਏ ਹਲਾਲ ਲੱਗੈ ਹੱਕ ਜਾਏ। ਹੱਕ ਉਹ ਵਾਹਿਗੁਰੂ ਪਰਮਾਤਮਾ ਜੋ ਸਦਾ ਹੀ ਸੱਚ ਹੈ। ਹੱਕ, ਹੱਕ ਨੂੰ ਕੱਕੇ ਨੂੰ ਸਿਹਾਰੀ, ਹੱਕ ਦੇ ਵਿੱਚ, ਉਸ ਸੱਚੇ ਵਾਹਿਗੁਰੂ ਦੇ ਵਿੱਚ ਜਦੋਂ ਇਸ ਤਰ੍ਹਾਂ ਹਲਾਲ ਹੋਏਗਾ, ਫਿਰ ਉਹ ਵਾਹਿਗੁਰੂ ਜੋ ਹੱਕ ਹੈ, ਸਦਾ ਹੀ ਸੱਚਾ ਹੈ, ਉਸ ਦੇ ਨਾਲ ਜੁੜ ਜਾਏਗਾ। ਹੋਏ ਹਲਾਲ ਲੱਗੈ ਹੱਕ ਜਾਏ। ਹੱਕ ਵਾਹਿਗੁਰੂ ਜੋ ਸਦਾ ਹੀ ਸਥਿਰ ਰਹਿਣ ਵਾਲਾ ਹੈ, ਸਦਾ ਹੀ ਸੱਚਾ ਹੈ। ਹੌਲਾ ਇਹੋ ਜਿਹੇ ਵਾਹਿਗੁਰੂ ਦੇ ਗੁਣਾਂ ਵਾਲੀ ਛੁਰੀ ਦੇ ਨਾਲ ਜੇ ਹਲਾਲ ਹੋਵੇ ਤਾਂ ਫਿਰ ਉਹ ਵਾਹਿਗੁਰੂ ਦੇ ਨਾਲ ਹੀ ਜੁੜ ਜਾਏਗਾ। ਨਾਨਕ ਦਰ ਦੀਦਾਰ ਸਮਾਏ, ਫਿਰ ਇਸ ਤਰ੍ਹਾਂ ਹਲਾਲ ਹੋਇਆ ਉਸ ਵਾਹਿਗੁਰੂ ਦੇ ਦਰ ਤੇ, ਉਸ ਦੇ ਦੀਦਾਰ ਦੇ ਵਿੱਚ ਹੀ ਸਦਾ ਸਮਾਇਆ ਰਹੇਗਾ। ਅਰਥਾਤ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਸਦਾ ਹੀ ਉਸ ਦੇ ਦਰਸ਼ਨਾਂ ਦੀ ਤਾਂਘ ਕਰੇਗਾ, ਉਸ ਦੇ ਦਰਸ਼ਨਾਂ ਦੇ ਵਿੱਚ ਹੀ ਸਮਾਇਆ ਰਹੇਗਾ। ਤੋ ਸਤਿਗੁਰੂ ਜੀ ਇੱਥੇ ਸਾਨੂੰ ਹਲਾਲ ਦੀ ਉਦਾਹਰਨ ਦੇ ਕੇ ਉਪਦੇਸ਼ ਕਰਦੇ ਹਨ ਕਿ ਉਸ ਪਰਮਾਤਮਾ ਦਾ ਨਾਮ ਜੋ ਹੈ, ਸਤਿਗੁਰੂ ਦਾ ਸ਼ਬਦ ਜੋ ਹੈ, ਸਤਿਗੁਰੂ ਦੇ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾ ਕੇ, ਸਿਫਤ ਸਲਾਹਾਂ ਕਰਕੇ ਉਸ ਪ੍ਰਭੂ ਦੇ ਨਾਮ ਦੇ ਨਾਲ ਜੁੜੀਏ ਤਾਂ ਅੰਦਰ ਜੋ ਲਬ ਹੈ, ਸਾਡੇ ਅੰਦਰ ਲਾਲਚ ਜੋ ਹੈ, ਉਹ ਖਤਮ ਹੋ ਜਾਵੇਗਾ ਅਤੇ ਉਸ ਪਰਮਾਤਮਾ ਜੋ ਸੱਚ ਰੂਪ ਹੈ ਉਸ ਦੇ ਨਾਲ ਸਾਡਾ ਮੇਲ ਹੋ ਜਾਏਗਾ ਅਤੇ ਸਾਡੇ ਅੰਦਰ ਸਦਾ ਹੀ ਉਸ ਵਾਹਿਗੁਰੂ ਦੇ ਦਰਸ਼ਨਾਂ ਦੀ ਤਾਂਘ ਰਹੇਗੀ। ਸਤਿਗੁਰੂ ਕਿਰਪਾ ਕਰਨ, ਜੋ ਸਤਿਗੁਰੂ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਸਾਡਾ ਜਨਮ ਜੋ ਹੈ ਇਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।